ਜਦੋਂ ਫਿਰ ਆਪਾਂ ਸਿਮਰਨ ਕਰਾਂਗੇ, ਆਪਦੀ ਆਵਾਜ਼ ਨੂੰ ਆਪ ਸੁਣਾਂਗੇ, ਵਾਹਿਗੁਰੂ ਕਹਿੰਦਿਆਂ ਹੋਇਆਂ ਪੂਰਾ ਨਾਭੀ ਤੱਕ ਜਾਵਾਂਗੇ, ਗੁਰੂ ਕਹਿ ਕੇ ਉੱਪਰ ਨੂੰ ਆਵਾਂਗੇ, ਸਾਡੇ ਮਨ ਦੀ ਮੈਲ ਉਤਰਨੀ ਸ਼ੁਰੂ ਹੋ ਜਾਏਗੀ, ਵਿਚਾਰ ਖਤਮ ਹੋਣਗੇ। ਹੌਲੀ ਹੌਲੀ ਕੀ ਹੋਊਗਾ? ਸਾਨੂੰ ਨੀਂਦ ਆਊਗੀ, ਸਾਡਾ ਮਨ ਵਾਰ-ਵਾਰ ਸੁੰਨ ਸਮਾਊਗਾ। ਫਿਰ ਵਾਰ-ਵਾਰ ਜਦੋਂ ਅਸੀਂ ਅਭਿਆਸ ਕਰਾਂਗੇ, ਜਿੱਥੇ ਜਾ ਕੇ ਸੁੰਨ ਸਮਾਉਂਦਾ ਹੈ, ਉੱਥੋਂ ਸ਼ਬਦ ਪ੍ਰਗਟ ਹੋ ਜੂਗੇ, ਮਨ ਜਾਗ ਪਊਗਾ। ਜਿਸ ਨੂੰ ਮਹਾਰਾਜ ਕਹਿੰਦੇ ਆ, ਉਪਜੇ ਸਹਿਜ ਗਿਆਨ ਮਤ ਜਾਗੇ, ਗੁਰ ਪ੍ਰਸਾਦੀ ਅੰਤਰ ਲਿਵ ਲਾਗੇ। ਉਦੋਂ ਸਾਨੂੰ ਅੰਦਰੋਂ ਪਹਿਲਾਂ ਤਾਂ ਦਰ ਤੋਂ ਕਈ ਸ਼ਬਦ ਸੁਣਦੇ ਨੇ, ਜਿਸ ਨੂੰ ਮਹਾਰਾਜ ਕਹਿੰਦੇ, ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਫਿਰ ਜਦੋਂ ਅਸੀਂ ਦਰ ਤੇ ਬੈਠਾਂਗੇ, ਉੱਥੇ ਨਾਦ ਸਹਿਜ ਧੁਨ ਪ੍ਰਗਟ ਹੋ ਜਾਏਗੀ। ਉਹਨੂੰ ਜਹਾਜ਼ ਕਹਿੰਦੇ ਆ, ਬੇੜਾ ਕਹਿੰਦੇ ਆ। ਜਿਸ ਨੂੰ ਮਹਾਰਾਜ ਕਹਿੰਦੇ, ਸਤਿਗੁਰ ਹੈ ਬੋਹਿਥਾ ਸ਼ਬਦ ਲਗਾਵਣ ਹਾਰ, ਤਿੱਥੇ ਪਵਨ ਨਾ ਪਾਵ ਕੋ ਜਲ ਨਾ ਆਕਾਰ। ਜਿਉਂ ਹੀ ਅਸੀਂ ਉਹਦੇ ਸਮਾਵਾਂਗੇ, ਨਾਲੇ ਤਾਂ ਝਿਲਮਿਲ ਹੋਏਗੀ, ਨਾਲੇ ਅੰਮ੍ਰਿਤ ਪੀਣ ਨੂੰ ਮਿਲੇਗਾ। ਸਮਝੋ ਉਦੋਂ ਅਸੀਂ ਉਸ ਦੇ ਉੱਪਰ ਸਵਾਰ ਹੋ ਜਾਣਾ। ਜਿਸ ਨੂੰ ਮਹਾਰਾਜ ਕਹਿੰਦੇ, ਸੁਰਤੀ ਸੁਰਤ ਰਲਾਈਏ ਏਤ, ਤਨ ਕਾ ਤੁਲਹਾ ਲਗੀਏ ਚੇਤ। ਫਿਰ ਉਦੋਂ ਸਾਡਾ ਸਫ਼ਰ ਸ਼ੁਰੂ ਹੋ ਜਾਂਦਾ ਹੈ। ਜਿਸ ਨੂੰ ਮਹਾਰਾਜ ਕਹਿੰਦੇ, ਜਹ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ।